ਲੰਘੇਆਣਾ ਵਿਵਾਦ ਹੈ, ਇਹਦੇ ਵਿੱਚ ਅਸੀਂ ਦੋ ਤਿੰਨ ਵਾਰ ਉੱਥੇ ਗਏ ਆ। ਭਾਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਸੈਦੋਕੇ ਵੀ ਸਾਡੇ ਨਾਲ ਸੀ। ਕਾਫੀ ਚਾਰਾਜੋਈ ਕਰਨ ਤੋਂ ਬਾਅਦ ਪਹਿਲਾਂ ਇਹਨਾਂ ਦਾ ਜ਼ਮੀਨ ਦਾ ਜਿਹੜਾ ਇਹਨਾਂ ਦੀ ਬਣਦੀ ਸੀ ਸੀਰਾ ਸਿੰਘ ਦੀ, ਉਹਦੀ ਮੈਜ਼ਰਮੈਂਟ ਕਰਕੇ ਉਹਦੀਆਂ ਉੱਥੇ ਨਿਸ਼ਾਨੀਆਂ ਲਾ ਦਿੱਤੀਆਂ ਗਈਆਂ ਸੀ। ਉਹਦੇ 'ਚ ਕਾਫੀ ਪਿੰਡ ਦੇ ਬੰਦੇ ਸੀਗੇ, ਪੰਚਾਇਤ ਦੇ ਹੋਰ ਜਿਹੜੇ ਇੱਕ ਕਾਲਾ ਸਿੰਘ ਵੀ ਸੀ, ਸਾਰੇ ਹੀ ਸੀ। ਤੇ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਝਗੜਾ ਸੀ ਮੋਟਰ ਦਾ, ਬਈ ਇਹ ਸੀਰਾ ਸਿੰਘ ਕਹਿੰਦੇ ਸੀ ਮੇਰਾ ਮੋਟਰ 'ਚ ਚੌਥਾ ਹਿੱਸਾ ਹੈ, ਤੇ ਉਹ ਕਹਿੰਦੇ ਸੀ ਵੀ ਅਸੀਂ ਪੈਸੇ ਦੇਤੇ ਆ, ਹੋਰ ਦੇਤਾ। ਫਿਰ ਇੱਕ ਦਿਨ ਕਾਫੀ ਇਕੱਠ ਹੋਇਆ ਇਹਨਾਂ ਦੇ, ਉਸ ਦੇ ਵਿੱਚ ਅਲਟੀਮੇਟਲੀ ਜਾਣੀ ਸਾਰਾ ਕਰ ਕਰਾ ਕੇ ਸਾਰਾ ਫਾਈਨਲ ਕਰਤਾ ਗਿਆ ਵੀ ਇਹਨਾਂ ਨੇ ਕਿਹਾ ਵੀ ਜਿਹੜੀ ਮੋਟਰ ਹੈ ਉਹਨਾਂ ਦੀ ਸੀ ਤੇ ਸੀਰਾ ਸਿੰਘ ਨੇ ਬੋਰ ਕੀਤਾ ਸੀ, ਤੇ ਉਹਨਾਂ ਨੇ ਮੰਨ ਲਿਆ ਸੀ ਵੀ ਇਹਦਾ ਚੌਥਾ ਹਿੱਸਾ ਅਸੀਂ ਪਾ ਲਿਆ ਸੀ, ਵੀ ਇਹਦਾ ਬੋਰ ਆ ਤੇ ਸਾਡੀ ਮੋਟਰ ਹੈ। ਫਿਰ ਇਹ ਫਾਈਨਲ ਹੋ ਗਿਆ ਸੀ ਉਸ ਦਿਨ ਵੀ ਤਿੰਨ ਹਿੱਸੇ ਸਾਡੇ ਆ ਬੋਰ 'ਚ, ਮੋਟਰ 'ਚ, ਤੇ ਚੌਥਾ ਹਿੱਸਾ ਸੀਰਾ ਸਿੰਘ ਦਾ। ਅਖੀਰ ਫਿਰ ਅਸੀਂ ਕਾਲਾ ਸਿੰਘ ਤੇ ਜਿਹੜੇ ਇਹਨਾਂ ਦੇ ਬਲਾਕ ਪ੍ਰਧਾਨ ਹੈ, ਉਹਨਾਂ ਦੀ ਹਾਜ਼ਰੀ 'ਚ ਇਹ ਮੰਨਿਆ ਗਿਆ ਬਈ ਤੁਸੀਂ ਜਿੰਨਾ ਚਿਰ ਮੋਟਰ ਉਹਨਾਂ ਦੇ ਨਾਂ ਨਹੀਂ ਹੁੰਦੀ, ਓਨਾ ਚਿਰ ਤੇ ਉਸ ਤੋਂ ਬਾਅਦ ਵੀ ਸੀਰਾ ਸਿੰਘ ਨੂੰ ਜਿਹੜਾ ਚੌਥਾ ਹਿੱਸਾ ਬੋਰ 'ਚੋਂ ਦਿੱਤਾ ਜਾਊ, ਚੌਥੀ ਵਾਰੀ ਦਿੱਤੀ ਜਾਵੇਗੀ। ਅਸੀਂ ਫਿਰ ਇਹ ਕਿਹਾ ਸੀ ਵੀ ਤੁਸੀਂ ਇੱਕ ਐਫੀਡੇਵਿਟ ਬਣਾ ਦਿਓ ਵੀ ਇਹਦੇ 'ਚ ਕਲੀਅਰ, ਅਸੀਂ ਇਹ ਨਹੀਂ ਕਹਿੰਦੇ ਵੀ ਤੁਹਾਡੇ ਨਾਂ ਹੈ ਮੋਟਰ, ਤੁਸੀਂ ਇਹ ਲਿਖੋ ਵੀ ਇਹ ਮੋਟਰ ਸਾਡੇ ਨਾਮ ਤੇ ਨਹੀਂ ਹੈ, ਇਹ ਫਲਾਣੇ ਬੰਦੇ ਦੇ ਨਾਮ ਤੇ ਹੈ, ਪਰ ਇਹਦਾ ਸਾਡਾ ਸਾਰਾ ਫਾਈਨਲ ਹੋ ਚੁੱਕਿਆ ਵੀ ਤਿੰਨ ਹਿੱਸੇ ਸਾਡੇ ਆ ਤੇ ਚੌਥਾ ਹਿੱਸਾ ਸੀਰਾ ਸਿੰਘ ਦਾ ਹੈ। ਤੇ ਤੁਸੀਂ ਇਹ ਲਿਖ ਦਿਓ ਵੀ ਅਸੀਂ ਜਿੰਨਾ ਚਿਰ ਮੋਟਰ ਨਾਮ ਨਹੀਂ ਹੁੰਦੀ, ਓਨਾ ਚਿਰ ਵੀ ਸੀਰਾ ਸਿੰਘ ਨੂੰ ਚੌਥਾ ਹਿੱਸਾ ਵਾਰੀ ਦਾ ਦੇਵਾਂਗੇ ਤੇ ਨਾਮ ਹੋਣ ਤੋਂ ਬਾਅਦ ਵੀ ਚੌਥਾ ਹਿੱਸਾ ਦੇਵਾਂਗੇ। ਤੇ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਅਸੀਂ ਮੋਟਰ ਨਾਮ ਕਰਾਉਣ ਤੇ ਜਿਹੜੀ ਵੀ ਚਾਰਾਜੋਈ ਕਰਨੀ ਪਈ ਤੁਹਾਡੀ ਮਦਦ ਕਰਾਂਗੇ, ਜਿੱਥੇ ਜਾਣਾ ਪਿਆ ਖੜਾਂਗੇ, ਹਰ ਹਾਲਤ ਮੋਟਰ ਤੁਹਾਡੇ ਨਾਮ ਤੇ ਕਰਾਵਾਂਗੇ। ਉਸ ਦਿਨ ਉਹਨਾਂ ਨੇ ਇਹ ਕਿਹਾ ਵੀ ਅਸੀਂ ਕੱਲ੍ਹ ਨੂੰ ਤੁਹਾਨੂੰ ਲਿਖ ਕੇ ਭੇਜ ਦਿਆਂਗੇ ਐਫੀਡੇਵਿਟ ਵੀ ਚੌਥਾ ਹਿੱਸਾ ਦਿੱਤਾ ਜਾਊਗਾ। ਤੇ ਅਸੀਂ ਕਿਹਾ ਸੀ ਵੀ ਜਿੱਥੇ ਮਰਜ਼ੀ ਹੈ ਅਸੀਂ ਮੋਟਰ ਤੁਹਾਡੇ ਨਾਂ ਕਰਾਵਾਂਗੇ, ਜੋ ਵੀ ਤਰੀਕਾ ਅਪਣਾਉਣਾ ਪਿਆ। ਫਿਰ ਬਾਅਦ ਦੇ ਵਿੱਚ ਪਤਾ ਨਹੀਂ ਕੀ ਗੱਲ ਹੋਈ, ਉਹ ਲਿਖਣ ਤੋਂ ਜਾਂ ਹੋਰ ਇੱਧਰ ਉੱਧਰ ਗੱਲ ਡੈਵੀਏਟ ਹੋ ਗਈ। ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਵੀ ਕੀ ਗੱਲ ਆ।
ਉਹਨਾਂ ਨੇ ਮੀਡੀਆ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਇਹ ਚੀਜ਼, ਉਹਨਾਂ ਦਾ ਕਹਿਣਾ ਕਿ ਵੀ ਸੀਰਾ ਸਿੰਘ ਵੀ ਕੋਈ ਸਬੂਤ ਦੇਵੇ ਸਾਨੂੰ, ਉਹਨਾਂ ਨੇ ਸਬੂਤ ਦੀ ਗੱਲ ਕੀਤੀ ਹੈ।
ਨਹੀਂ, ਇੱਕ ਗੱਲ ਇਹ ਹੈ ਵੀ ਜਦੋਂ ਆਪਾਂ ਪੰਚਾਇਤ ਦੇ ਵਿੱਚ ਕੋਈ ਗੱਲ ਫਾਈਨਲੀ ਕਰਤੀ ਵੀ ਆਹ ਇਸ ਤਰ੍ਹਾਂ ਆਪਣਾ ਫੈਸਲਾ ਹੋ ਗਿਆ, ਆਹ ਵੰਡ ਆ, ਇਸ ਤਰ੍ਹਾਂ ਵੰਡ ਆ, ਇੰਨੀ ਇਹਨਾਂ ਦੀ, ਇੰਨੀ ਇਹਨਾਂ ਦੀ ਹੈ, ਉਸ ਤੋਂ ਬਾਅਦ ਪਿੱਛੇ ਨੂੰ ਜਾਣ ਦਾ ਤਾਂ ਮਤਲਬ ਹੀ ਨਹੀਂ ਸਬੂਤ ਦਾ।
ਤੁਹਾਡਾ ਇਸ ਤੇ ਕੀ?
ਉਹ ਸਬੂਤ ਤਾਂ ਪਹਿਲਾਂ ਕਹਿ ਸਕਦੇ ਆਪਾਂ ਰਾਜੀਨਾਮਾ ਹੋਣ ਤੋਂ ਪਹਿਲਾਂ। ਜਦੋਂ ਆਪਾਂ ਪੰਚਾਇਤ 'ਚ ਫੈਸਲਾ ਕਰਤਾ ਵੀ ਇਹਦੀ ਵੰਡ ਇਸ ਤਰ੍ਹਾਂ ਹੈ, ਸਾਰੇ ਮੰਨ ਗਏ, ਦੋਨੋਂ ਧਿਰਾਂ ਸਹਿਮਤ ਹੋ ਗਈਆਂ, ਸਾਰੇ ਬੰਦੇ ਦੀ ਹਾਜ਼ਰੀ 'ਚ ਹੋ ਗਈਆਂ, ਫਿਰ ਇਹ ਸਬੂਤ ਵਾਲਾ ਪਿੱਛੇ ਨੂੰ ਰਿਵਰਸ ਜਾਣ ਦਾ ਮੈਂ ਤਾਂ ਸਮਝਦਾ ਕੋਈ ਤੁਕ ਨਹੀਂ ਬਣਦੀ ਇਹਦੀ।
ਤੁਹਾਡੇ ਮੁਤਾਬਕ ਕਿ ਉਹ ਪੰਚਾਇਤੀ ਰਾਜੀਨਾਮੇ ਤੋਂ ਭੱਜ ਰਹੇ ਆ?
ਅਸੀਂ ਤਾਂ ਉਹਨਾਂ ਨੂੰ ਇਹੀ ਕਿਹਾ ਵੀ ਇਹੀ ਰਿਕੁਐਸਟ ਕੀਤੀ ਸੀ ਦੋਨਾਂ ਧਿਰਾਂ ਨੂੰ ਇਹਨਾਂ ਨੂੰ ਵੀ ਦੇਖੋ, ਇਹਨਾਂ ਚੀਜ਼ਾਂ ਦੇ ਵਿੱਚ, ਲੜਾਈ ਝਗੜਿਆਂ ਦੇ ਵਿੱਚ, ਕੋਰਟ ਕਚਹਿਰੀਆਂ ਥਾਣਿਆਂ ਦੇ ਵਿੱਚ ਕੁਝ ਨਹੀਂ ਨਿਬੜਦਾ, ਦੋਨਾਂ ਧਿਰਾਂ ਨੂੰ ਨੁਕਸਾਨ ਹੁੰਦਾ। ਅਸੀਂ ਤਾਂ ਪੂਰਾ ਜ਼ੋਰ ਲਾਇਆ ਸੀ ਵੀ ਤੁਹਾਡਾ ਇੱਥੇ ਪੰਚਾਇਤੀ ਰਾਜੀਨਾਮਾ ਸਿਰੇ ਚੜ੍ਹ ਜੇ, ਤੁਸੀਂ ਦੋਨੋਂ ਧਿਰਾਂ ਹੀ ਫਾਇਦੇ 'ਚ ਰਵੋਗੀਆਂ। ਤੇ ਵੀ ਐਵੇਂ ਤੁਸੀਂ ਇਹਨੂੰ ਵਧਾਈ ਜਾਓਗੇ, ਇਹਦੇ ਚੋਂ ਹਰ ਬੰਦੇ ਨੂੰ ਹੁੰਦਾ ਵੀ ਮੈਂ ਕਚਹਿਰੀ ਚੋਂ ਪਤਾ ਨਹੀਂ ਐਂ ਹੋ ਜੂ, ਮੇਰੇ ਹੱਕ 'ਚ ਐਂ ਹੋ ਜੂ, ਇਹ ਪਤਾ ਨਹੀਂ ਗਾ ਕਿਹਦੇ ਹੱਕ 'ਚ ਕਿਵੇਂ ਹੋਣਾ। ਤੇ ਸਾਡੀ ਕੋਸ਼ਿਸ਼ ਇਸੇ ਕਰਕੇ ਇਹ ਸਿਰੇ ਚੜ੍ਹਾਤਾ ਸੀ ਪੰਚਾਇਤੀ ਤੌਰ ਤੇ। ਤੇ ਮੈਂ ਤਾਂ ਚਾਹੁੰਦਾ ਵੀ ਉਹੀ ਪੰਚਾਇਤੀ ਤੌਰ ਤੇ ਜਿਹੜਾ ਸਿਰੇ ਜਿਹੜਾ ਹੋਇਆ ਰਾਜੀਨਾਮਾ, ਉਸੇ ਨੂੰ ਹੀ ਫਾਈਨਲ ਕਰਨਾ ਚਾਹੀਦਾ।
ਉਸ ਰਾਜੀਨਾਮੇ ਦੀ ਕੋਈ ਲਿਖਤ ਵੀ ਹੋਈ ਸੀਗੀ?
ਉਸ ਦੀ ਲਿਖਤ ਨਹੀਂ ਸੀ ਹੋਈ ਜੀ, ਉਹਨਾਂ ਨੇ ਇਹੀ ਜ਼ਬਾਨੀ ਆਹ ਐਫੀਡੇਵਿਟ ਹੀ ਦੇਣਾ ਸੀ।
ਜ਼ੁਬਾਨੀ ਰਾਜੀਨਾਮਾ।
ਉਹ ਸਾਨੂੰ ਕਹਿੰਦੇ ਵੀ ਕੱਲ੍ਹ ਨੂੰ, ਅਗਲੇ ਦਿਨ ਛੁੱਟੀ ਸੀ, ਵੀ ਸੋਮਵਾਰ ਨੂੰ ਅਸੀਂ ਤੁਹਾਨੂੰ ਇਹ ਲਿਖ ਕੇ ਭੇਜ ਦਿਆਂਗੇ ਵੀ ਆਹ ਇਸ ਤਰ੍ਹਾਂ ਚਾਰ ਲਾਈਨਾਂ ਹੀ ਲਿਖਣੀਆਂ ਸੀ ਵੀ ਮੋਟਰ ਸਾਡੇ ਨਾਮ ਤੇ ਨਹੀਂ ਹੈ, ਮੋਟਰ ਕਿਸੇ ਤੀਜੇ ਬੰਦੇ ਦੇ ਨਾਮ ਤੇ ਹੈ, ਪਰ ਚੌਥਾ ਹਿੱਸਾ ਵਾਰੀ ਜਿੰਨਾ ਚਿਰ ਮੋਟਰ ਨਾਮ ਤੇ ਨਹੀਂ ਹੁੰਦੀ ਓਨਾ ਚਿਰ ਵੀ, ਤੇ ਜਦੋਂ ਹੋ ਜੂ ਉਦੋਂ ਵੀ ਅਸੀਂ ਸੀਰਾ ਸਿੰਘ ਨੂੰ ਦੇਵਾਂਗੇ।
ਦੋ ਛੁੱਟੀਆਂ
ਤੇ ਬਾਕੀ ਇਹ ਸਾਡੇ ਵੱਲੋਂ ਵਿਸ਼ਵਾਸ ਦਵਾਇਆ ਗਿਆ ਸੀ ਵੀ ਮੋਟਰ ਤੁਹਾਡੇ ਨਾਮ ਕਰਾਉਣ ਤੇ ਅਸੀਂ ਤੁਹਾਡੀ ਹਰ ਸੰਭਵ ਮਦਦ ਕਰਾਂਗੇ।
ਠੀਕ।
ਇਹਦੇ ਵਿੱਚ ਇਹ ਜੀ ਸਾਲ ਹੋ ਗਿਆ ਇਹ ਗੱਲ ਚੱਲਦੀ ਨੂੰ। ਸਭ ਤੋਂ ਪਹਿਲਾਂ ਤਾਂ ਜਿਹੜੀ ਜ਼ਮੀਨ ਸੀ, 8 ਮਹੀਨੇ ਕਾਲਾ ਜੀ ਨੂੰ ਦੱਬੀ ਰੱਖੀ ਹੈ। ਬੜਾ ਕੋਸ਼ਿਸ਼ ਕੀਤੀ ਅਸੀਂ, ਥਾਣੇ ਵੀ ਗਏ, ਕੋਈ ਫਰਿਆਦੀ ਫੇਰ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ। ਫਿਰ 8 ਮਹੀਨਿਆਂ ਦੇ ਵਿੱਚ ਬਾਅਦ ਦੇ ਵਿੱਚ ਵੀ ਫਿਰ ਅਸੀਂ ਅਮਰਜੀਤ ਨੂੰ, ਪ੍ਰਧਾਨ ਨੂੰ, ਲਿਆਉਣ ਵਾਲੇ ਬਾਈ ਨੂੰ, ਤੇ ਫਿਰ ਇਹਨਾਂ ਨੇ ਜਾ ਕੇ ਕੋਈ ਇਹ ਗੱਲ ਸਿਰੇ ਲੱਗੀ। ਇਹਨਾਂ ਨੇ ਮਿਣ ਕੇ ਅਸੀਂ ਨੂੰ ਥੱਲੇ ਲਾ ਕੇ ਆ ਤੇ ਉਹ ਅੱਜ ਕਹਿ ਰਹੇ ਆ ਵੀ 15 ਮਰਲੇ ਸਿਰਫ ਇਹਦੇ ਕੋਲ ਆ। ਪ੍ਰਧਾਨ ਜੀ ਕਹਿ ਰਹੇ 15 ਮਰਲੇ ਆ। ਇਹ ਤਾਂ ਚਲੋ 15 ਗੱਲਾਂ ਦੀ ਗਲਤ ਗੱਲ ਦੱਸਦੇ ਵੀ ਜਿਹੜੀ ਬੋਰ ਦੀ ਉਹਨਾਂ ਨੇ ਗੱਲ ਕੀਤੀ ਹੈ, ਇਹ ਚਾਚੇ ਹੋਣੀ ਤਿੰਨ ਭਰਾ ਸੀ, ਤਿੰਨਾਂ ਕੋਲੇ ਕਨੈਕਸ਼ਨ ਸੀ, ਬੋਰ ਖਰਾਬ ਹੋ ਗਿਆ। ਮੈਂ ਉਸ ਟਾਈਮ ਦੁਬਈ ਤੋਂ ਆਇਆ ਸੀ ਤੇ ਇਹ ਕਹਿੰਦੇ ਵੀ ਬੋਰ ਖਰਾਬ ਹੋ ਗਿਆ, ਜ਼ਮੀਨ ਥੋੜ੍ਹੀ ਹੈ, ਵੀ ਮੈਂ ਬੋਰ ਕਰਨਾ ਚਾਹੁੰਦਾ ਸੀਗਾ ਤੇ ਮੋਟਰ ਵੀ ਲਾਉਣੀ ਸੀ। ਕਹਿੰਦੇ ਵੀ ਚੱਲ ਬੋਰ ਕਰ ਲਾ, ਵੀ ਆਪਾਂ ਚੌਥਾ ਹਿੱਸਾ ਤੇਰਾ ਰੱਖ ਲੈਂਦੇ ਹਾਂ। ਮੈਂ ਕਿਹਾ ਵੀ ਠੀਕ ਹੈ। ਚਲ ਮੈਂ ਬੋਰ ਕਰਕੇ ਇਹਨਾਂ ਨੂੰ ਪੈਲੀ ਵੀ ਛੱਡ ਗਿਆ, ਫੇਰ ਵਾਪਸ ਚਲਿਆ ਗਿਆ। ਉਸ ਟਾਈਮ ਚੌਥਾ ਹਿੱਸਾ ਜਾਣੀ ਦੀ ਮੇਰਾ ਇਹਦੇ ਵਿੱਚ ਇਹਨਾਂ ਨੇ ਬੋਰ 'ਚ ਤੇ ਮੋਟਰ 'ਚ ਹੋ ਗਿਆ, ਜਾਣੀ ਚਾਰ ਹਿੱਸੇ ਬਣ ਗਏ। ਇਹ ਸਾਲ ਹੋ ਗਿਆ ਇਹਨੂੰ ਕਾਲੇ ਨੂੰ ਕਹਿੰਦੇ ਨੂੰ, ਕਹਿੰਦਾ ਨਹੀਂ ਜੀ ਤੇਰਾ ਤਾਂ ਕੁਛ ਹੈ ਹੀ ਨਹੀਂ, ਆਏਂ ਆ, ਸਾਨੂੰ ਸਬੂਤ ਦਿਓ ਜੀ, ਉਹ ਕਰੋ ਜੀ। ਫਿਰ ਜਿਹੜੇ ਆਂਢ ਗੁਆਂਢ ਦੇ ਬੰਦੇ ਸੀਗੇ ਜਿਨ੍ਹਾਂ ਨੂੰ ਪਤਾ ਸੀ, ਉਹ ਸਾਰੇ ਇਕੱਠੇ ਕੀਤੇ ਪੰਚਾਇਤ ਦੇ ਵਿੱਚ, ਐਕਸੀਅਨ ਸਾਹਿਬ ਵੀ ਗਏ, ਘੱਟ ਤੋਂ ਘੱਟ 50 ਬੰਦੇ ਹੋਣਗੇ। ਉਸ ਗੱਲ ਦੇ ਵਿੱਚ ਪਹਿਲਾਂ ਤਾਂ ਇਹ ਗੱਲ ਕਹਿੰਦਾ ਪ੍ਰਧਾਨ ਆ ਜਿਹੜਾ ਛਿੰਦਾ ਪ੍ਰਧਾਨ ਆ, ਕਹਿੰਦਾ ਵੀ ਆਪਦਾ ਬੋਰ ਰੱਖ ਲਾ, ਮੋਟਰ ਕੱਢ ਲੈਂਦੇ। ਮੈਂ ਕਿਹਾ ਵੀ ਠੀਕ ਹੈ, ਮੈਨੂੰ ਮਨਜ਼ੂਰ ਹੈ। ਫਿਰ ਕਹਿੰਦੇ ਨਹੀਂ ਜੀ ਐਂ ਨਹੀਂ ਲੋਟ ਆਉਣਾ ਤੇ ਚੌਥੀ ਵਾਰੀ ਤੈਨੂੰ ਲਿਖ ਕੇ ਦੇ ਦਿੰਦੇ ਆ। ਐਕਸੀਅਨ ਨੂੰ ਪਾਸੇ ਲੈ ਕੇ ਗੱਲਬਾਤ ਕਰਕੇ ਕਹਿੰਦੇ ਵੀ ਚੌਥੀ ਵਾਰੀ ਤੈਨੂੰ ਲਿਖ ਕੇ ਅਸੀਂ ਦੇ ਦਿੰਦੇ ਆ। ਚਲੋ ਆਪਾਂ ਕਿਹਾ ਇਹ ਵੀ ਠੀਕ ਆ ਵੀ ਜਿੰਨੇ ਚਿਰ ਮੋਟਰ ਨਹੀਂ ਹੁੰਦੀ, ਮੋਟਰ ਕਰਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ।
ਐਕਸੀਨ ਨੇ ਵੀ ਬੜਾ ਜ਼ੋਰ ਲਾਇਆ, ਇਹਨੇ ਪੂਰਾ ਹੀ, ਇਹਨੇ ਤਾਂ ਜ਼ੋਰ ਕੀ ਸਟੈਂਡ ਹੀ ਲੈ ਲਿਆ। ਇਹ ਤਾਂ ਕਹਿੰਦਾ ਵੀ ਮੈਂ ਸਿਰ ਵਢਾ ਦੂੰ ਇਸ ਗੱਲ ਤੋਂ ਜੇ ਮੋਟਰ ਮੈਂ ਨਾ ਕਰਵਾਉਂਗਾ ਤਾਂ। ਅੱਛਾ, ਪਰ ਇਹ ਬੰਦੇ ਦੀ ਵੀ ਨਹੀਂ, ਉਹਨੇ ਸਾਰੀ ਉਮਰ ਇਹਨੇ ਮਹਿਕਮੇ 'ਚ ਕੱਢਤੀ। ਇਹ ਯਾਰ ਉਹ ਕੱਲ੍ਹ ਦੇ ਜਵਾਕ ਉੱਠ ਕੇ ਐ। ਦੇਖ ਹੁਣ ਮੈਂ ਪ੍ਰਧਾਨ ਨੂੰ ਕਹਿਣਾ ਵੀ ਚਾਹੁੰਦਾ, ਚਲੋ ਪੋਤਰਿਆਂ ਦੇ ਵੀ ਥਾਂ ਲੱਗਦਾ ਯਾਰ, ਬੱਚਾ ਹੈ ਉਹ, ਇੱਕ ਬੱਚਿਆਂ ਵਾਲੀਆਂ ਉਹਦੀਆਂ ਗੱਲਾਂ ਹੈ। ਪੰਚਾਇਤ ਦੇ ਵਿੱਚ ਮੰਨ ਕੇ ਸਾਰਾ ਕੁਝ ਕਰਕੇ ਫਿਰ ਵੀ ਯਾਰ ਉਹ ਗੱਲ ਤੋਂ ਫਿਰ ਜਾਣਾ, ਤਾਂ ਉਹ ਮੈਂ ਚੰਗੀ ਨਹੀਂ ਗੱਲ ਕਹਿੰਦਾ ਵੀ ਭਾਵੇਂ ਚਾਹੇ ਪ੍ਰਧਾਨ ਆ ਚਾਹੇ ਕੁਝ ਵੀ ਆ, ਉਹਦੀ ਬੱਚਿਆਂ ਵਾਲੀ ਗੱਲ ਆ, ਬੱਚਾ ਹੈ। ਅੱਛਾ, ਦੂਜੀ ਗੱਲ ਜਿਹੜੀ ਜ਼ਮੀਨ ਦੀ ਰਹਿ ਗਈ, ਅਸੀਂ ਗੱਲ ਕੀਤੀ, ਕਹਿੰਦੇ ਵੀ ਤੇਰਾ ਕੁਛ ਨਹੀਂ ਗਾ, ਇਹਨੇ ਕਬਜ਼ਾ ਜੋ ਕਾਲੇ ਨੇ ਕਰ ਲਿਆ। ਤੇ ਇਹ ਮੈਥੋਂ ਚੋਰੀ, ਜਿੰਨੇ ਕਿਸਾਨ ਯੂਨੀਅਨ ਦੇ ਬੰਦੇ ਆ ਸਾਰੇ, ਇਹ ਸਣੇ ਪ੍ਰਧਾਨ, ਮੈਥੋਂ ਬਿਨਾਂ ਚੋਰੀ ਇਹਨਾਂ ਨੇ ਪੈਲੀ ਮਿਣਤੀ, ਕਹਿੰਦੇ ਵੀ 2 ਕਨਾਲਾਂ ਤੇਰੀ ਪਿਓ ਦੀ ਜ਼ਮੀਨ ਘਟ ਗਈ, ਦੱਸ ਕੀ ਕਰੇਗਾ ਇਹਦਾ, ਇਹ ਕਾਲੇ ਨੂੰ ਪੈਸੇ ਦੇਊਂਗਾ? ਮੈਂ ਕਿਹਾ ਬਿਲਕੁਲ। ਮੇਰਾ ਆੜ੍ਹਤੀਆ ਗੁਰਚਰਨ ਸਿੰਘ ਮਾਣੂਕਿਆਂ ਤੋਂ, ਮੈਂ ਉਹਨੂੰ ਕਿਹਾ ਵੀ ਇੰਨੇ ਪੈਸੇ ਚਾਹੀਦੇ ਆ। ਕਹਿੰਦਾ ਵੀ ਕੀ ਗੱਲ ਹੋ ਗਈ? ਮੈਂ ਕਿਹਾ ਵੀ ਕੁਛ ਵੀ ਹੈ ਪੈਸੇ, ਉਹ ਮੇਰੇ ਪੈਸੇ ਘਰੇ ਫੜਾ ਕੇ ਗਿਆ ਆੜ੍ਹਤੀਆ। ਚਲੋ ਮੈਂ ਇਹਨਾਂ ਨੂੰ ਕਿਹਾ, ਉਹ ਯੂਨੀਅਨ ਚੋਂ ਹੀ ਆ, ਮੇਰਾ ਚਾਚਾ ਹੈ ਸ਼ਾਮ, ਮੈਨੂੰ ਉਹਨੇ ਫੋਨ ਲਾਇਆ। ਮੈਂ ਕਿਹਾ ਵੀ ਪੈਲੀ ਦੁਬਾਰਾ ਮਿਣੋ, ਜਿੰਨੀ ਪੈਲੀ ਘਟਦੀ ਆ ਮੈਂ ਪੈਸੇ ਦਿੰਦਾ। ਫੇਰ ਕਹਿੰਦੇ ਨਹੀਂ ਜੀ, ਅਸੀਂ ਤਾਂ ਪੈਲੀ ਮਿਣਨੀ। ਮੈਂ ਕਿਹਾ ਵੀ ਫਿਰ 2 ਕਨਾਲਾਂ ਦੇ ਤੁਸੀਂ ਪੈਸੇ ਕਾਹਤੋਂ ਮੰਗਦੇ ਆ? ਫੇਰ ਚਲੋ ਉੱਥੇ ਪਿੰਡ ਦੇ ਵਿੱਚ ਇੱਕ ਮਰਗ ਦਾ ਭੋਗ ਸੀ, ਇਕੱਠੇ ਹੋਏ, ਇਹਨਾਂ ਨੇ ਆਥਣ ਕਰਤਾ। ਫੇਰ ਅਖੀਰੀ ਮੈਂ ਥੋੜ੍ਹਾ ਜਿਹਾ ਕੜਾ, ਮੈਂ ਕਿਹਾ ਵੀ ਮੈਂ ਜਾ ਕੇ ਵੱਟ ਪਾਉਣਾ, ਮਿਣਤੀ ਕਰਨੀ ਆ ਕਰ ਲਓ, ਨਹੀਂ ਫਿਰ ਜਿਹੜਾ ਕੋਈ ਆਊ ਦੇਖੀ ਜਾਊ। ਫੇਰ ਇਹ ਭੱਜੇ ਸਾਰੇ ਕਿਸਾਨ ਯੂਨੀਅਨ ਵਾਲੇ, ਕਹਿੰਦੇ ਨਹੀਂ ਜੀ ਅਸੀਂ ਮਿਣਤੀ ਕਰਦੇ ਹਾਂ। ਚਲੋ ਮੇਰਾ ਕੋਈ ਬੰਦਾ ਮਿਣਤੀ ਵਾਲਾ ਨਹੀਂ, ਇਹਨਾਂ ਦੇ ਹੀ ਬੰਦੇ ਮਿਣਤੀ ਵਾਲੇ। ਕਰ ਕਰਾ ਕੇ ਇੱਕ ਕਰਮ ਇਹਨਾਂ ਨੇ ਵਧਾਤੀ ਜੀ ਤੁਹਾਡੀ, ਕਹਿੰਦਾ ਇੱਕ ਕਰਮ ਵਧਦੀ। ਮੈਂ ਕਿਹਾ ਪਵਾਓ ਵੱਟ। ਮੈਂ ਕਿਹਾ ਅੱਜ ਹੀ ਪਵਾ। ਇਹਨੂੰ ਛਿੰਦੇ ਨੂੰ ਕਿਹਾ, ਕਹਿੰਦਾ ਜੀ ਮੇਰੀ ਜ਼ਿੰਮੇਵਾਰੀ ਆ। ਕਹਿੰਦਾ ਬਾਬਾ, ਮੈਂ ਕਹਿੰਦਾ ਵੀ 2 ਦਿਨ ਦੇ ਦੇ, ਦੋਵਾਂ ਦਿਨਾਂ ਨੂੰ ਵੱਟ ਪਾ ਦੂੰ। ਦੋਵਾਂ ਦਿਨਾਂ ਤੋਂ ਨਹੀਂ ਜੀ ਸਾਡੇ ਵੱਸੋਂ ਗੱਲ ਬਾਹਰ ਆ, ਮੈਂ ਥਾਣੇ ਦਰਖਾਸਤ ਦਿੱਤੀ। ਇਹ ਰਾਹ ਦਾ ਵਿੱਚ ਮਸਲਾ ਆਇਆ, ਜਿਹੜਾ ਇਹ ਪੁਲਿਸੀਆ ਹੈਗਾ ਦਿਲਬਾਗ ਸਿੰਘ, ਇਹ ਕਹਿੰਦਾ ਜੀ ਸਾਡਾ ਤਾਂ ਇਹਨਾਂ ਨੇ ਦਰਖਾਸਤ ਦੇਤੀ, ਕਹਿੰਦੇ ਵੀ ਜਦੋਂ ਉੱਥੇ ਪੁੱਛ ਪੜਤਾਲ ਹੋਈ, ਕਹਿੰਦੇ ਜੀ ਇਹ 26 ਕਿੱਲਿਆਂ ਦੇ ਵਿੱਚੋਂ ਮੁਸ਼ਤਲਕੇ ਖਾਤੇ ਚੋਂ ਰਾਹ ਛੱਡਿਆ ਗਿਆ। ਤੇ ਮੈਂ ਇਹਨੂੰ ਪੁਲਿਸੀਏ ਨੂੰ ਸਵਾਲ ਕੀਤਾ, ਮੈਂ ਕਿਹਾ ਵੀ ਜਿਹੜਾ 26 ਕਿੱਲਿਆਂ ਦੇ ਵਿੱਚੋਂ ਤੁਸੀਂ ਰਾਹ ਛੱਡਿਆ, ਉਹਦਾ ਮੈਨੂੰ ਕੋਈ ਸਬੂਤ ਦਿਓ ਵੀ ਕਿੰਨੇ ਕਿੰਨੇ ਮਰਲੇ ਤੁਸੀਂ ਛੱਡਿਆ, ਮੈਨੂੰ ਸਬੂਤ ਚਾਹੀਦਾ। ਉਸ ਗੱਲ ਤੋਂ ਵੀ ਇਹਨਾਂ ਨੂੰ ਕੋਈ ਗੱਲ ਨਹੀਂ ਆਈ। ਕਹਿੰਦੇ ਨਹੀਂ ਜੀ, ਇਹ ਹੋ ਹੀ ਨਹੀਂ ਸਕਦਾ ਜੀ, ਇਹ ਐਂ ਆ ਫਲਾਨਾ। ਚਲੋ ਤੈਨੂੰ ਪਤਾ ਵੀ ਮੈਂ ਜਿੱਥੇ ਵੀ ਹਮੇਸ਼ਾ ਐਤਕੀ ਐਕਸੀਨ ਨੂੰ ਮੈਂ ਲੈ ਕੇ ਗਿਆ ਨਹੀਂ, ਮੈਂ ਪਿੰਡ ਦਾ ਬੰਦਾ ਕਿਤੇ ਨਹੀਂ ਲੈ ਕੇ ਗਿਆ, ਇਕੱਲਾ ਹੀ ਪ੍ਰਮਾਤਮਾ ਦੀ ਕਿਰਪਾ ਹੈ, ਜਿਹੜੀ ਸੱਚਾਈ ਤੇ ਚੱਲਣ ਵਾਲੀ ਆ, ਅਫਸਰ ਵੀ ਸੱਚਾਈ ਸੁਣਦਾ ਹੈ। ਚਲੋ ਉੱਥੋਂ ਗੱਲ ਨਿਬੜੀ, ਨਾ ਮੇਰੀ ਸੁਣਵਾਈ ਹੋਈ। ਕਰ ਕਰਾ ਕੇ ਫਿਰ ਜਦੋਂ ਉਦੋਂ ਬਾਅਦ ਦੇ ਵਿੱਚ ਦੇਖੋ 8 ਮਹੀਨਿਆਂ ਬਾਅਦ ਅਸੀਂ ਇਹ ਕਬਜ਼ਾ ਲਿਆ ਜ਼ਮੀਨ ਦਾ, ਉਹਨੇ ਛੁਡਾਇਆ। ਇਹ ਐਕਸੀਨ ਗਿਆ, ਤਿੰਨ ਵਾਰਾਂ ਪ੍ਰਧਾਨ ਗਿਆ ਸੈਦੋਕੇ, ਫਿਰ ਵੀ ਇਹ ਫੈਸਲਾ ਹੋਇਆ, ਕਹਿੰਦਾ ਜੀ ਮੈਂ ਕੀ ਕਰੂੰਗਾ, ਐਂ ਕਰੂੰਗਾ, ਮੈਂ ਕਿੱਥੋਂ ਦੇ ਸਕਦਾ, ਸਾਰਿਆਂ ਤੋਂ ਲਓ। ਉਹ ਕਹਿੰਦਾ ਵੀ ਇਹ ਨਹੀਂ, ਮੈਨੂੰ ਪ੍ਰਧਾਨ ਆਂਹਦਾ ਵੀ ਦੱਸ ਵੀ ਕਿਹੜੇ, ਹੁਣ ਇਹ ਤਾਂ ਦੇਊਗਾ ਤੈਨੂੰ ਜੋ ਬਣਦਾ। 10 ਮਰਲੇ, 10 ਮਰਲੇ, 12 ਮਰਲੇ ਦੀ ਇਹਨੇ ਆਫਰ ਕੀਤੀ। ਮੈਂ ਫੇਰ ਵੀ ਸੋਚਿਆ, ਮੈਂ ਕਿਹਾ ਵੀ ਚੱਲ ਯਾਰ, ਠੀਕ ਆ ਵੀ ਮੈਂ ਤੁਹਾਨੂੰ ਰਾਏ ਦੱਸ ਦਿੰਦਾ, ਬਾਕੀ ਤੁਸੀਂ ਪਾਸ ਕਰਨੀ। ਕਹਿੰਦੇ ਵੀ ਠੀਕ ਹੈ। ਮੈਂ ਕਿਹਾ ਵੀ ਦੇਖੋ, ਮੋਟਰ ਤੋਂ 2 ਕਿੱਲੇ ਨੂੰ ਪਿੱਛੇ ਹਟਣਾ ਪਊਗਾ, ਉੱਥੇ ਇਹਦੀ ਪੈਲੀ ਲੱਗਦੀ, ਉੱਥੇ ਮੈਂ ਇਹਨੂੰ ਰਾਹ ਦੇ ਵਿੱਚ ਵੜਦਾ ਕਰ ਦਿੰਦਾ। ਵੀ ਉਦੋਂ ਬਾਅਦ ਅੱਗੇ ਜਿਹੜਾ ਮੈਨੂੰ ਇਹ ਕਹਿੰਦਾ ਵੀ ਰਾਹ ਤੋਂ ਬਿਨਾਂ ਮੇਰੀ ਪੈਲੀ ਪੂਰੀ ਕਰ, ਤੇ ਠੀਕ ਆ, ਰਾਹ 'ਚ ਮੈਂ ਇਹਨੂੰ ਇੱਥੇ ਵਾੜ ਦਿੰਦਾ, ਜਿਹੜੀ ਮੇਰੀ ਵੱਧਦੀ ਉੱਥੇ ਛੱਡ ਦੇ। ਚਲੋ ਜੀ, ਇਹ ਤੇ ਫੈਸਲਾ ਹੋ ਗਿਆ। ਫਿਰ ਇਹ ਐਕਸੀਨ ਸਾਹਿਬ ਗਏ, ਕਹਿੰਦੇ ਵੀ ਹਿੱਸੇ, ਉਹ ਵੀ ਕਹਿੰਦੇ ਵੀ ਹਿੱਸਿਆਂ ਦਾ ਪ੍ਰਧਾਨ ਕਹਿੰਦਾ, ਉਹੀ ਬੱਚਿਆਂ ਵਾਲੀ ਗੱਲ ਆ ਜਾਂਦੀ ਹੈ, ਕਹਿੰਦਾ ਵੀ ਪੈਲੀ ਤੇ ਢਾਲ ਲਓ। ਪੈਲੀ ਤੇ ਢਾਲ ਕੇ ਉਹਨਾਂ ਦੇ ਬਣੇ 25-26 ਮਰਲੇ। ਉਸ ਗੱਲ ਤੋਂ ਭੱਜ ਗਿਆ, ਕਹਿੰਦਾ ਨਹੀਂ ਜੀ, ਇਹ ਗੱਲ ਹੀ ਨਹੀਂ ਹੋ ਸਕਦੀ। ਫਿਰ ਹੁੰਦੀ ਹੁੰਦੀ ਗੱਲ, ਮੈਂ ਕਿਹਾ ਵੀ ਗੱਲ ਸੁਣ ਲਾ, ਮੇਰਾ ਮੁੱਢ ਤੋਂ ਇਹ ਅਸੂਲ ਆ, ਅੱਜ ਤੈਨੂੰ ਭੱਜਣ ਨਹੀਂ ਦੇਣਾ, ਜੇ ਭਜਾਊਂਗਾ ਤਾਂ ਮੁੜ ਕੇ ਤੂੰ ਇੱਥੇ ਇਸ ਗੱਲ ਦੇ ਵਿੱਚ ਆਏਗਾ ਵੀ ਨਹੀਂ, ਮੈਂ ਵੀ ਨਹੀਂ ਆਉਂਦਾ। ਕਹਿੰਦਾ ਨਹੀਂ ਜੀ। ਫਿਰ ਮੈਂ ਕਿਹਾ ਵੀ ਜਿਹੜੀ ਪ੍ਰਧਾਨ ਨੇ ਗੱਲ ਕਹੀ ਸੀ ਉਸ ਗੱਲ ਤੇ ਆ ਜਾ। ਚਲੋ ਕਰ ਕਰਾ ਕੇ 12 ਮਰਲੇ ਕਹੇ ਸੀ ਤੇ ਇਹਨੇ ਦਿੱਤੇ 11 ਮਰਲੇ, ਇਹਦੇ 4 ਕਿੱਲੇ ਆ, ਮੇਰੀਆਂ ਉੱਥੇ 2 ਕਨਾਲਾਂ, ਮੈਂ ਦਿੱਤੇ 12 ਮਰਲੇ। ਦੇਖੋ, ਇਹ ਧੱਕੇ ਵਾਲੀ ਗੱਲ ਨਹੀਂ। ਇਹ ਪ੍ਰਧਾਨ ਕਹਿੰਦਾ ਨਹੀਂ ਜੀ, ਅਸੀਂ ਇਨਸਾਫ ਕਰਦੇ ਆਂ, ਇਨਸਾਫ ਦੀ ਖਾਤਰ ਆਉਂਦੇ ਆਂ, ਜਾਂਦੇ ਆਂ। ਸਭ ਤੋਂ ਪਹਿਲਾਂ ਤਾਂ ਦੱਸੋ ਮੈਨੂੰ ਵੀ ਚੋਰੀ ਪੈਲੀ ਮਿਲਣ ਦਾ ਮਤਲਬ ਕੀ ਹੈ? ਠੀਕ ਹੈ, ਉਸ ਤੋਂ ਬਾਅਦ ਇੱਕ ਕਰਮ ਬਣਾਤੀ ਇਹਨਾਂ ਨੇ, ਉਹ ਵੀ ਨਹੀਂ ਛਡਾਈ ਗਈ। ਮੁੜ ਕੇ ਜੇ ਇਹ ਹੁਣ ਮੈਂ ਹੁਣ ਵੀ ਇਹ ਗੱਲ ਆਹਨਾ ਮੀਡੀਆ ਦੇ ਸਾਹਮਣੇ ਆਹਨਾ, ਕੈਮਰੇ ਦੇ ਸਾਹਮਣੇ, ਐਕਸੀਨ ਨਾ ਹੁੰਦੇ, ਨਾ ਇਹ ਪ੍ਰਧਾਨ ਜੀ ਹੁੰਦੇ, ਮੇਰੇ ਪੱਲੇ ਉੱਥੇ ਕੱਖ ਨਹੀਂ ਪੈਣਾ ਸੀ। ਇਹ ਕਾਲੇ ਦੀ ਮਦਦ ਕਰਦੇ ਆ ਸ਼ਰੇਆਮ। ਮੈਂ ਆਹਨਾ, ਮੈਂ ਡਰਦਾ ਨਹੀਂ ਕਿਸੇ ਤੋਂ, ਮੈਂ ਪ੍ਰਮਾਤਮਾ ਤੋਂ ਡਰਦਾ। ਉਸ ਤੋਂ ਬਾਅਦ ਦੇ ਵਿੱਚ ਹੁਣ ਮੀਡੀਆ ਦੇ ਸਾਹਮਣੇ ਫੇਰ ਇਹਨਾਂ ਨੇ ਇਲਜ਼ਾਮ ਲਾਇਆ ਜੀ, ਪੰਜ ਕਰਮਾਂ ਗਾਹਾਂ ਹੋ ਗਿਆ ਜੀ, ਉਹ ਬੋਰ ਵਿੱਚ ਕਰ ਲਿਆ ਜੀ। ਗਿੱਲ ਸਾਹਿਬ ਹੈਗਾ, ਇਹਨਾਂ ਹੀ ਯੂਨੀਅਨ ਦੇ ਵਿੱਚ ਹੈ, ਉਹਨੇ ਮੈਨੂੰ ਇਹ ਗੱਲ ਕਹੀ, ਮੇਰੇ ਚਾਚੇ ਦੇ ਥਾਂ ਲੱਗਦਾ, ਉਮਰ 'ਚ ਛੋਟਾ, ਮੈਨੂੰ ਆਂਹਦਾ ਤੂੰ ਇਉਂ ਨਾ ਕਰੀਂ ਵੀ ਕੱਲ੍ਹ ਨੂੰ ਹੁਣ ਬੋਰ ਤੇਰੇ 'ਚ ਆ ਗਿਆ ਵੀ ਤੂੰ ਕਹੇ ਮੋਟਰ ਕੱਢੋ, ਮੈਂ ਨਹੀਂ ਬੋਰ ਚਲਾਉਣ ਦੇਣਾ। ਮੈਂ ਕਿਹਾ ਵੀ ਨਹੀਂ, ਜਦੋਂ ਮੇਰਾ ਬੋਰ ਦੇ ਵਿੱਚ ਹਿੱਸਾ, ਮੈਂ ਇਹ ਗੱਲ ਕਿਵੇਂ ਕਹਿ ਦੂੰਗਾ। ਅੱਜ ਵੀ ਗਿੱਲ ਸਾਹਿਬ ਨੂੰ ਵੀ ਪੁੱਛ ਲੈਣ, ਜੇ ਉਹ ਵੀ ਉਹਨਾਂ ਦਾ ਪੱਖ ਕਰਦਾ, ਹੋ ਸਕਦਾ ਝੂਠ ਮਾਰ ਜੇ, ਪਰ ਉਹ ਪਰਿਵਾਰ ਝੂਠ ਮਾਰਨ ਵਾਲਾ ਹੈ ਨਹੀਂ ਸਾਡਾ, ਉਹਨਾਂ ਨਾਲ ਦਾਦੇ ਪੜਦਾਦਾ ਤੋਂ ਵੀ ਲਿੰਕ ਸੀਗਾ। ਠੀਕ ਹੈ, ਜਾਂ ਕੱਲ੍ਹ ਨੂੰ ਪਤਾ ਨਹੀਂ ਹੁਣ ਵੀ ਆਪਦਾ ਪੱਖ ਕਰਕੇ ਵੀ ਯੂਨੀਅਨ ਦੇ ਬੰਦੇ ਹੈਗੇ ਵੀ ਮੈਂ ਐਂ ਬਦਲ ਜਾਂ, ਅੱਜ ਵੀ ਉਹ ਤੋਂ ਪੁੱਛ ਸਕਦੇ ਆ, ਲੇਕਿਨ ਉਹ ਇਹੀ ਗੱਲ ਕਹੂਗਾ ਵੀ ਬੋਰ ਇਹਦੇ ਵਿੱਚ ਹੈ। ਅੱਛਾ, ਫਿਰ ਉਹਨੇ ਬਾਰ-ਬਾਰ ਕੇ ਕਹਿੰਦਾ ਜੀ ਮੇਰੀ ਗਾਰੰਟੀ, ਮੈਂ ਮੁਆਵਜ਼ਾ ਦਊਂ। ਸਭ ਤੋਂ ਪਹਿਲਾਂ ਤਾਂ ਇਹ ਗੱਲ ਕਹਿੰਦਾ ਵੀ ਜਿਹੜੀ 8 ਮਹੀਨਿਆਂ ਬਾਅਦ ਕਾਲੇ ਤੋਂ ਪੈਲੀ ਦਵਾਈ ਹੈ, ਤਾਂ ਉਸ ਚੀਜ਼ ਦਾ ਮੈਨੂੰ ਇਹ ਮੁਆਵਜ਼ਾ ਦਵਾਵੇ, ਉਹ ਮਾਮਲਾ ਦਵਾਵੇ। ਠੀਕ ਹੈ, ਉਸ ਤੋਂ ਬਾਅਦ ਜਿਹੜਾ ਮੇਰਾ ਨੁਕਸਾਨ ਕੀਤਾ, ਜਦੋਂ ਮਤਲਬ ਹੀ ਨਹੀਂ, ਮੇਰਾ ਕੋਈ ਲੈਣ ਦੇਣ ਹੀ ਨਹੀਂ, ਦੋ ਵੇਰਾਂ ਪਾਣੀ ਮੇਰੇ ਵਾਹਣ ਵਿੱਚ ਦੀ ਛੱਡ ਕੇ ਪਾਣੀ ਲਾਇਆ, ਕਿਹੜੀ ਗੱਲੋਂ ਲਾਇਆ? ਫਿਰ ਉਹ ਪੰਚਾਇਤ ਦੇ ਵਿੱਚ ਕਹਿੰਦਾ ਜੀ ਇਹ ਪ੍ਰਧਾਨ ਹੀ ਕਹਿੰਦਾ, ਉਹੀ ਬੱਚਿਆਂ ਵਾਲੀ ਗੱਲ ਕਹਿੰਦਾ ਜੀ ਇਹ ਗਲਤੀ ਮੰਨਦੇ। ਮੈਂ ਕਿਹਾ ਠੀਕ ਹੈ, ਆਪਾਂ ਕੀ ਕਹਿਣਾ। ਉਸ ਤੋਂ ਬਾਅਦ ਫੇਰ ਉਹ ਜਾ ਕੇ ਟਰੈਕਟਰ ਟਰਾਲੀ ਜਾ ਕੇ ਫੇਰ ਉਹ ਮੇਰੇ ਵਾਹਣ ਵਿੱਚ ਦੀ, ਇਹਨਾਂ ਦਾ ਵਾਹਣ ਹੈ ਨਹੀਂ, ਬਿਲਕੁਲ ਨਾਲ ਦੀ ਵਾਹਣ ਹੈ, ਵਾਹਣ 'ਚ ਵੜਦੇ ਕੀਤਾ, ਰਾਹ ਦਿੱਤਾ। ਜਿਹੜਾ ਇਹ ਗਾਹਾਂ ਉਹ ਇੱਕ ਲੇਡੀਜ਼ ਨੂੰ ਕੱਲ੍ਹ ਖੜ੍ਹਾ ਕੀਤਾ, ਉਹ ਦੱਸੇ ਮੈਨੂੰ, ਅਵਾ ਤਵਾ ਵੀ ਬੋਲੀ ਮੇਰੇ ਬਾਰੇ, ਅੱਜ ਤੱਕ ਮੈਂ ਨਹੀਂ ਬੋਲਿਆ ਕੁਛ।
ਲੇਕਿਨ ਉਹ ਕਹਿੰਦੀ ਜੀ ਇਹਨਾਂ ਦਾ ਕੰਮ ਹੀ ਇਹ ਹੈ। ਉਹ ਮੈਨੂੰ ਇੱਕ ਵਾਰ ਕਲੀਅਰ ਕਰੇ ਵੀ ਮੇਰਾ ਤਾਇਆ ਸਿੱਧਾ ਸਾਦਾ ਸੀ, 10 ਠੱਗੀਆਂ ਤੂੰ ਮਾਰਦੀ ਕਿ ਉਹ? 8 ਮਰਲੇ ਘਰ ਦੇ ਵਿੱਚੋਂ 7 ਮਰਲੇ ਉਹ ਪਵਾ ਲਏ ਉਹਨੇ, ਵੀ ਮੈਂ ਪੈਸੇ ਲੈ ਕੇ ਫੇਰ ਗੱਲ ਕਰੂੰਗੀ। ਮੈਂ ਅੱਜ ਵੀ ਹੈ ਨਾ, ਮੇਰੇ ਨਾਲ ਚਾਹੇ ਉਹ ਵਿਰੋਧੀ ਹੈ ਚਾਹੇ ਕੁਛ ਵੀ ਹੈ, ਸਾਡਾ ਆਪਦਾ ਪਰਿਵਾਰ ਹੈ। ਮੈਂ ਤਾਂ ਉਹਦੇ ਥਾਣੇ 'ਚ ਵੀ ਉਹਨੂੰ ਕਹਿੰਦਾ ਵੀ ਜੇ ਤੇਰੇ 'ਚ ਹਿੰਮਤ ਹੈਗੀ ਤਾਂ ਕਿ ਤੂੰ ਘਰ ਚੋਂ ਲੈ ਕੇ ਦਿਖਾ, ਠੀਕ ਹੈ। ਜਿਹੜਾ ਤੇਰਾ ਇਹ ਹੈਗਾ ਕਨਾਲ ਆ, ਉਹ ਆਪਦੀ ਬਾਈ ਚੱਲ, ਕੋਈ ਤੈਨੂੰ ਇਹਨੂੰ ਰਸਤਾ ਨਹੀਂ। ਫੇਰ ਕਹਿੰਦੀ ਮੈਂ ਤਾਂ ਐਂ ਕਰੂੰ, ਮੇਰੇ ਚਪੈਦੇ ਲਾਏ ਸੀ, ਕਹਿੰਦਾ ਨਾ ਮੈਂ ਪੱਟ ਦੂੰ। ਮੈਂ ਕਿਹਾ ਜੇ ਤਾਂ ਤੇਰੇ 'ਚ ਹਿੰਮਤ ਹੈਗੀ ਤਾਂ ਪੱਟ ਦੇ, ਮੈਂ ਤਾਂ ਕਾਨੂੰਨ 'ਚ ਨੂੰ ਹੱਥ 'ਚ ਨਹੀਂ ਲੈਣਾ।
ਜੇ ਮੀਡੀਆ ਸਾਹਮਣੇ ਅਸੀਂ ਅੱਜ ਉਹਨਾਂ ਨਾਲ ਵੀ ਗੱਲ ਕੀਤੀ ਸੀ, ਚਲੋ ਉਹ ਕਹਿੰਦੇ ਵੀ ਸਾਡੇ ਕੋਲੇ ਅੱਜ ਸਮਾਂ ਨਹੀਂ ਹੈਗਾ, ਜੇ ਆਹਮੋ ਸਾਹਮਣੇ ਬੈਠ ਕੇ ਜੇ ਡਿਬੇਟ ਜਿਹੜੀ ਗੱਲਬਾਤ ਹੈ ਦੋਨਾਂ ਧਿਰਾਂ ਦੀ ਆਹਮੋ ਸਾਹਮਣੇ ਬੈਠ ਕੇ ਕੀਤੀ ਜਾਵੇ, ਤੁਸੀਂ ਇਸ ਨਾਲ ਸਹਿਮਤ ਹੋ?
ਮੈਂ ਬਿਲਕੁਲ ਸਹਿਮਤ ਹਾਂ, ਮੈਂ ਤਾਂ ਇੱਥੋਂ ਤੱਕ ਵੀ ਸਹਿਮਤ ਹਾਂ। ਇਹਨੂੰ ਪ੍ਰਧਾਨ ਨੂੰ ਮੈਂ ਇਹ ਗੱਲ ਨੂੰ ਚੈਲੰਜ ਕਰਦਾ ਹਾਂ, ਮੇਰੇ ਸਾਹਮਣੇ ਕੈਮਰੇ ਦੇ ਬੈਠ ਕੇ ਮੇਰੇ ਨਾਲ ਬਹਿਸ ਕਰ ਲਿਓ। ਉਹ ਕਹਿੰਦਾ ਨਾ 15 ਮਰਲੇ ਤੇ ਜ਼ਮੀਨ ਦੇ ਬਣਦੇ ਆ, ਜੇ ਅੱਜ ਮੇਰੇ 15 ਮਰਲੇ ਉਹ ਸਬੂਤ ਕਰਦਾ ਹੈ, 15 ਮਰਲੇ ਮੈਂ ਛੱਡੂੰਗਾ ਵੀ, ਮੋਟਰ ਵੀ ਨਾਂ ਕਰਵਾ ਕੇ ਦੇਊਂਗਾ। ਤੇ ਲੇਕਿਨ ਜੇ ਮੇਰੀ 15 ਮਰਲਿਆਂ ਚੋਂ ਮੈਂ ਆਹਮੋ ਸਾਹਮਣਾ ਬਹਿ ਕੇ ਸਬੂਤ ਦੇਊਂਗਾ, ਜੇ ਮੇਰੀ 15 ਮਰਲੇ ਤੋਂ ਵੱਧ ਹੀ ਹੋਈ ਤਾਂ ਮੈਂ 1.5 ਕਨਾਲ ਉੱਥੇ ਲਊਂਗਾ ਤੇ ਮੋਟਰ ਦਾ ਮੈਨੂੰ ਲਿਖ ਕੇ ਦੇਵੇ ਵੀ ਮੋਟਰ ਦੇ ਵਿੱਚ ਕਾਲਾ ਸਿੰਘ ਦਾ ਕੋਈ ਹਿੱਸਾ ਨਹੀਂ। ਪਿਓ ਮੇਰਾ ਸਿੱਧਾ ਸਾਦਾ, ਦੇਖੋ ਉਹਦੇ ਕੋਲੋਂ ਐਫੀਡੇਵਿਟ ਬਣਾਇਆ ਗਿਆ ਜੀ, 4 ਕਨਾਲਾਂ ਤੇ 18 ਮਰਲੇ ਰਹਿ ਗਏ ਮੇਰੇ ਕੋਲੇ। ਤੁਸੀਂ ਵੀ ਮੀਡੀਆ ਦੇ ਵਿੱਚ ਦੇਖੋ ਆਉਂਦੇ ਆ ਜਾਂਦੇ ਆ, ਮੀਡੀਆ ਦਾ ਕੰਮ ਕਰਦੇ ਆ, ਕੋਈ ਬੰਦਾ ਆਪਦੇ ਪ੍ਰਾਪਰਟੀ ਲਿਖ ਕੇ ਦੇਊਗਾ? ਲਿਖ ਕੇ ਦੇਊਗਾ? ਫਿਰ ਮੈਂ ਕਿਹਾ ਵੀ ਮੈਨੂੰ ਇਹਦੀ ਫੋਟੋ ਕਾਪੀ ਦੇ, ਇਹਨੂੰ ਪ੍ਰਧਾਨ ਨੂੰ ਹੀ ਕਿਹਾ ਮੈਨੂੰ ਫੋਟੋ ਕਾਪੀ ਦੇ। ਅੱਜ ਤੱਕ ਫੋਟੋ ਕਾਪੀ ਨਹੀਂ ਮੈਨੂੰ ਉਹਨੇ ਦਿੱਤੀ ਉਸ ਚੀਜ਼ ਦੀ, ਉਹ ਐਫੀਡੇਵਿਟ ਦੀ। ਮੈਂ ਕਿਹਾ ਮੈਂ ਇਹਦੀ ਪੂਣ ਛਾਣ ਕਰਨੀ ਹੈ।
ਪਰ ਲੱਗਦਾ ਵੀ ਉਹ ਐਫੀਡੇਵਿਟ ਗਲਤ ਬਣਵਾਇਆ ਗਿਆ।
ਦੇਖੋ ਮੈਂ ਤਾਂ ਇਸ ਗੱਲ ਤੇ ਸ਼ੰਕਾ ਕਰਦਾ ਵੀ ਜਦੋਂ ਅੱਗੇ ਅੰਦਰ ਵੜ ਗਏ, ਉਹ ਕਹਿੰਦਾ ਨਾ ਪਤਾਸੇ ਕੋਲ ਕਿ ਜੀ ਅਸੀਂ ਪੈਸੇ ਤਾਂ ਨਹੀਂ ਆਏ ਲੈ ਲਈ, ਫੁੱਲ ਪੈਸੇ ਦਿੱਤੇ ਆ। ਜੇ ਇਸ ਚੀਜ਼ ਦਾ ਸਾਨੂੰ ਪਤਾ ਹੁੰਦਾ ਸੀ ਇੱਥੇ ਇਹਨਾਂ ਨੂੰ ਵੜਨ ਨਹੀਂ ਦਿੰਦੇ ਆ, ਉਹੋ ਜਿਹੇ ਪਰਿਵਾਰ ਆ ਵੀ ਇਹ, ਠੀਕ ਹੈ। ਪਰ ਇਹ ਜਿਹੜੀ ਚੀਜ਼ ਅੰਦਰ ਵੜ ਕੇ ਉਹਦੇ ਨਾਲ ਕਰਾਈ ਗਏ, ਅੰਗੂਠਾ ਲਵਾ ਲਿਆ, ਉਹ ਤੋਂ ਜੋ ਮਰਜ਼ੀ। ਅੱਜ ਮੈਂ ਤੁਹਾਨੂੰ ਮੇਰੇ ਨਾਲ ਚੱਲ ਵੜੋ ਤੁਸੀਂ, ਉਦਾਂ ਵੈਸੇ ਜਿਹੜੀ ਚੀਜ਼ ਤੇ ਮੈਂ ਫਾਈਲ ਬਣਾ ਕੇ ਲੈ ਜਾਣਾ, ਲੈ ਬਈ ਬਾਪੂ ਇੱਥੇ ਅੰਗੂਠਾ ਲਾ ਦੇ, ਉਹਨੇ ਚੁੱਪ ਕਰਕੇ ਅੰਗੂਠਾ ਲਾ ਦੇ। ਕਿਹੜੇ ਹਿਸਾਬ ਨਾਲ ਬਣਾਇਆ? ਮੈਂ ਤਾਂ ਇਸ ਗੱਲ ਤੋਂ ਸ਼ੱਕਾ ਕਰਦਾ ਵੀ ਜਦੋਂ ਕਿਉਂ ਪ੍ਰਾਪਰਟੀ ਕਿਸੇ ਨੂੰ ਕੋਈ ਲਿਖ ਕੇ ਦੇਊਗਾ ਮੇਰੇ ਕੋਲ ਆਹ ਪ੍ਰਾਪਰਟੀ ਰਹਿ ਗਈ। ਮੈਂ ਤਾਂ ਅੱਜ ਫੇਰ ਮੀਡੀਆ ਦੇ ਸਾਹਮਣੇ ਇਹੀ ਕਹਿਣਾ ਚਾਹੁੰਦਾ ਹਾਂ ਵੀ ਜੇ ਇਹ ਪ੍ਰਧਾਨ ਇਹ ਜੁਰਤ ਰੱਖਦਾ ਹੈਗਾ ਵੀ ਅਸੀਂ ਇਨਸਾਫ ਕਰਦੇ ਹਾਂ, ਇਨਸਾਫ ਤੇ ਤੁਰਦੇ ਹਾਂ, ਉਹਨੇ ਕਿਹਾ ਵੀ 15 ਮਰਲੇ ਉਹਦੇ ਵੱਧ ਆ, ਜੇ ਅੱਜ ਮੇਰੇ ਉਹ 15 ਮਰਲੇ ਉੱਥੇ ਸਾਬਤ ਕਰ ਦੇਵੇ ਵੀ ਇਦੂੰ ਇੱਕ ਸਰਸਾਈ ਵੀ ਵੱਧ ਨਹੀਂ, ਮੈਂ ਸਾਰਾ ਕੁਝ ਉਹਨੂੰ ਛੱਡਿਆ, ਮੋਟਰ ਵੀ ਮੈਂ ਨਾਂ ਕੇ ਕਰਾ ਕੇ ਦੇਊਂ, ਭਾਵੇਂ ਕੁਝ ਵੀ ਕਿਧਰੇ ਰਹਿਣ। ਫੇਰ ਦੇਖੋ ਜਿਹੜਾ ਮੋਟਰ, ਉਹ ਕਹਿੰਦਾ ਨਹੀਂ ਕਾਲੇ ਕੋਲੇ ਕੋਈ ਸਬੂਤ ਨਹੀਂ, ਪੈਲੀ ਦੇ ਵਿੱਚ ਮੋਟਰ ਬੋਰ ਉਹਨੂੰ ਲਿਖ ਕੇ ਦੇਤਾ ਕਾਲੇ ਨੂੰ, ਐਦੂੰ ਵੱਡਾ ਸਬੂਤ ਕੀ ਚਾਹੀਦਾ?
ਇਦੋਂ ਵੱਡਾ ਕੀ ਸਬੂਤ ਹੋ ਸਕਦਾ? ਫਿਰ ਚਲੋ ਚਾਚੇ ਉਹਨਾਂ ਤੋਂ ਵਾਰੀ ਲਈ ਮੇਰੇ ਭਰਾ ਨੇ, ਅੱਧੀ ਉਹਨਾਂ ਨੂੰ ਦੇਤੀ, ਐਫੀਡੇਵਿਟ ਬਣਾ ਕੇ ਦੇਤਾ, ਉਦੋਂ ਸਬੂਤ ਵੱਡਾ ਕੀ ਚਾਹੀਦਾ? ਉਹ ਹੁਣ ਇਹੀ ਆ, ਛੇਤੀ ਸਾਡੇ ਨਾਲ ਮੋਟਰ ਕਰਾਓ। ਜਦੋਂ ਪਿਓ ਦੇ ਨਾਂ ਹਜੇ ਤੱਕ ਮੇਰੇ ਜ਼ਮੀਨ ਪਈ ਆ, ਉਹ ਪਿਓ ਕਿਵੇਂ ਉਹਨਾਂ ਦੇ ਨਾਲ ਮੋਟਰ ਕਰਾ ਦੂ? ਇਹ ਕਾਨੂੰਨ 'ਚ ਨਹੀਂ ਆਉਂਦਾ ਵੀ ਆਪਦੇ ਹੱਥ ਵਢਾ ਲਓ, ਉਹਨਾਂ ਦੇ ਮਗਰ ਤੁਰੇ ਫਿਰੋ, ਮਾਲਕ ਆ ਉਹ ਅਜੇ ਬੈਠਾ। ਠੀਕ ਆ, ਜੇ ਉਹਨੂੰ ਮਜਬੂਰੀ ਆ ਕੋਈ, ਪੈਲੀ ਦੇਤੀ, ਪਰ ਪੈਲੀ ਹਜੇ ਰੱਖੀ ਬੈਠਾ, ਉਹ ਪੈਲੀ ਆਪਦੀ ਵਾਂਝਾ ਕਰ ਲਵੇ, ਮਾਰੂ ਰੱਖ ਲਵੇ, ਉਹਨਾਂ ਨੂੰ ਮੋਟਰ ਨਾ ਕਰਵਾ ਦੇ। ਇਹ ਕਿਸੇ ਹਾਲਤ ਦੇ ਵਿੱਚ ਵੀ ਮੋਟਰ ਨਾ ਨਹੀਂ ਹੋਣੀ ਜਿੰਨਾ ਚਿਰ ਬਜ਼ੁਰਗ ਕੋਲੇ ਜ਼ਮੀਨ ਹੈਗੀ ਆ। ਦੂਜੀ ਗੱਲ ਆ, ਇਹ ਕਹਿੰਦੇ ਜੀ ਉਹ 2 ਲੱਖ ਮੰਗਦੇ ਆ, ਕਿਉਂ ਗਏ ਉਹਨਾਂ ਦੇ ਘਰੇ? ਪੈਲੀ ਮੇਰੇ ਪਿਓ ਨੇ ਦਿੱਤੀ, ਇਹਨਾਂ ਦਾ ਮਤਲਬ ਹੀ ਨਹੀਂ ਬਣਦਾ ਉਹਨਾਂ ਦੇ ਘਰੇ। ਫਿਰ ਇਹਨੇ ਕਾਲੇ ਨੇ ਆਫਰ ਕੀਤੀ, ਕਹਿੰਦਾ ਵੀ 50,000 ਰੁਪਇਆ ਅਸੀਂ ਦੇ ਦਿੰਦੇ ਆ, ਮੋਟਰ ਸਿੱਧੀ ਨਾਂ ਕਰਾ ਦਿਓ। ਕਿਉਂ ਕਰਾਉਣ ਉਹ, ਜਦੋਂ ਐਫੀਡੇਵਿਟ ਤਾਂ ਪਹਿਲਾਂ ਲਿਖ ਕੇ ਦੇਈ ਬੈਠੇ ਸਾਨੂੰ, ਮੋਟਰ ਇਹਨਾਂ ਦੇ ਨਾਂ ਕਰਾ ਕੇ ਫਸਣਾ ਉਹਨਾਂ ਨੇ 420 ਚ। ਇਹ ਕਹਿੰਦੇ ਸਬੂਤ, ਜੇ ਸਬੂਤ ਮੰਗਦੇ ਆ, ਅੱਜ ਵੀ ਆਮ ਆਦਮੀ ਦਾ ਬੰਦਾ ਵਰਕਰ ਹੈਗਾ, ਕਪਤਾਨ ਮਾਸਟਰ ਹੈ, ਉਹਦੇ ਕੋਲੇ ਇਹ ਗਏ ਆ, ਕਹਿੰਦੇ ਵੀ ਤੇਰਾ ਲਿੰਕ ਹੈਗਾ, 50,000 ਅਸੀਂ ਦਿੰਨੇ ਆ, ਜੇ 20-30 ਹਜ਼ਾਰ ਦੀ ਕਮੀ ਹੈਗੀ ਤਾਂ ਕੱਢ ਦਿਓ। ਉਹਨੇ ਪੁੱਛਿਆ ਇਹਨੂੰ ਤਾਏ ਦੇ ਮੁੰਡੇ ਨੂੰ, ਇਹ ਕਹਿੰਦਾ ਅਸੀਂ ਇਹ ਕੰਮ ਨਹੀਂ ਕਰ ਸਕਦੇ। ਤੇ ਉਹ ਤਾਂ ਕਹਿੰਦਾ ਵੀ ਜਦੋਂ ਜ਼ੋਰ ਪਾਈ ਬੈਠੇ ਆ ਵੀ ਸਾਨੂੰ ਕਰਾਓ ਕਰਾਓ, ਦੱਸੋ ਕੀ ਲੈਣਾ, ਕਹਿੰਦਾ ਅਸੀਂ ਕਹਤਾ, ਕਹਿੰਦਾ ਪਰ ਅਸੀਂ ਮੋਟਰ ਉਹਨਾਂ ਦੇ ਨਾਂ ਸਿੱਧੀ ਕਰਾਵਾਂਗੇ ਤੇ ਚਾਚਾ ਸਾਡਾ ਬੈਠਾ, ਉਹਨੂੰ ਐਫੀਡੇਵਿਟ ਲੈ ਕੇ ਦਿੱਤਾ, ਉਹ ਕੱਲ੍ਹ ਨੂੰ 420 ਦਾ ਕੇਸ ਕਰੂ, ਅਸੀਂ ਅੰਦਰ ਹੋਵਾਂਗੇ, ਨਾਲ ਹੀ ਤੁਸੀਂ ਅੰਦਰ ਹੋਵੋਗੇ। ਪਰ ਫੇਰ ਵੀ ਲੇਕਿਨ ਇਹ ਬੰਦਿਆਂ ਨੂੰ ਹੁਣ ਇਹ ਆ ਵੀ ਛੇਤੀ ਸਾਡੇ ਹੱਥ 'ਚ ਆ ਜੇ। ਇਹੀ ਪ੍ਰਧਾਨ, ਉਹ ਬੱਚਿਆਂ ਵਾਲੀ ਗੱਲ ਆ, ਮੈਂ ਫੇਰ ਬਾਰ-ਬਾਰ ਕੇ ਕਹਿੰਦਾ, ਇਹ ਹਜੇ ਬੱਚਾ ਹੈ, ਕੁਛ ਵੀ ਉਮਰ ਨਹੀਂ ਗੀ। ਅੱਛਾ, ਉਹਦੇ ਵਿੱਚ ਕਹਿੰਦਾ ਜੀ ਲੈ ਲਾ ਪੈਸੇ, ਲੈ ਲਓ ਜੀ ਤੁਸੀਂ ਪੈਲੀ ਨਿਬੇੜੋ, ਲੈ ਲਓ ਪੈਸੇ, ਸਾਡੇ ਕੋਲ ਕਿੰਨੇ ਲੈਣੇ ਮੈਂ ਦਵਾ ਦਿੰਦਾ, ਕਿਉਂ ਲਈਏ ਅਸੀਂ ਆਪਦੀ ਕਿਉਂ ਚੀਜ਼ ਵੀ। ਸਾਰਾ ਜਦੋਂ ਇਹ ਗੱਲ ਹੀ ਹੋਈ ਆ ਵੀ ਸਾਰਾ ਸਬੂਤ ਹੀ ਹੋ ਗਿਆ ਪਿੰਡ ਨੂੰ ਵੀ ਚੌਥਾ ਹਿੱਸਾ ਦਾ ਬੋਰ ਕਰਕੇ ਪਿਆ, ਮੈਨੂੰ ਨਾ ਹਿੱਸਾ ਦੇਣ, ਮੈਂ ਆਪਦਾ ਬੋਰ ਨਹੀਂ ਚੱਲਣ ਦਿੰਦਾ, ਨਹੀਂ ਮੈਂ ਬੋਰ ਬੰਦ ਕਰੂੰਗਾ। ਠੀਕ ਆ ਜੀ।